ਕ੍ਰਾਂਤੀ ਦਾ ਲਹਿਰ ਦਾ ਜਨਮ ਹੋਣਾ ਇਸੇ ਦੀ ਬਦੌਲਤ ਆ। ਜਦੋਂ ਕੋਈ ਜ਼ੁਲਮ ਹੱਦੋਂ ਬੇਹੱਦ ਹੋ ਜਾਂਦਾ ਹੈ ਤਾਂ ਉਦੋਂ ਏਦਾਂ ਕ੍ਰਾਂਤੀਕਾਰੀ ਉੱਠਦੇ ਨੇ, ਜਿਹੜੇ ਕਿ ਇਹਨਾਂ ਲਹਿਰਾਂ ਨੂੰ ਜਨਮ ਦਿੰਦੇ ਨੇ। ਉਹਨਾਂ ਵਿੱਚੋਂ ਹੀ ਹੈ ਮੇਰਾ ਵੀਰ ਜੋਨੀ ਸਿੰਗਲਾ, ਜਿਹਨੇ ਇਹ ਇੱਕ ਕਦਮ ਪੁੱਟਿਆ ਤੇ ਪੰਜਾਬ ਉੱਠ ਖਲੋਇਆ। ਤੇ ਆ ਸਾਰੇ ਸਾਡੇ ਵੀਰ ਨੇ ਜਿਹੜੇ ਕਿ ਇਹ ਹੁਣ ਹੱਕ ਲੈਣ ਆਏ ਨੇ, ਇਹ ਕਿਧਰੇ ਹੁਣ ਜਾਣ ਨਹੀਂ ਦਿੰਦੇ। ਇੱਥੇ ਨਾਡੂ ਖਾਂ ਕਈ ਗਏ, ਹਿਸਾਬ ਆਪਣਾ ਵੀ ਲਾ ਲਿਓ। ਹੁਣ ਇਹ ਆ ਵੀ ਆਪਣਾ ਹਿਸਾਬ ਲਾ ਲਿਓ ਵੀ ਤੁਸੀਂ ਕਿੱਧਰ ਨੂੰ ਜਾਣਾ ਵਾ। ਤੇ ਉਹ ਵੀ ਆਏ, ਬਾਦਲ ਆਏ, ਕੈਪਟਨ ਆਏ ਗਏ, ਤੇ ਹੁਣ ਤੁਹਾਡਾ ਜਿਹੜਾ ਬਦਲਾਅ ਵਾਲਾ ਜਿਹੜਾ ਬੰਬਲਿਆ ਜਿਹਾ ਫਿਰਦਿਆ, ਐ ਪਤਾ ਨਹੀਂ ਲੱਗਣ ਦਿਆ ਤੁਹਾਨੂੰ ਅਸੀਂ ਕੀ ਕਰੀਏ ਕੀ ਨਾ ਕਰੀਏ। ਤੇ ਇਹ ਜਿਹੜਾ ਥੋੜੇ ਚਿਰ ਦੀ ਖੇਡ ਹੁੰਦੀ ਆ। ਹੁਣ ਆਪਾਂ ਇੱਥੇ ਮੈਦਾਨ 'ਚ ਬੈਠੇ ਆ, ਇੱਥੇ ਕੁਝ ਲਾਈਨਾਂ ਟੁੱਟਦੀਆਂ ਨੇ, ਜੇ ਤੁਹਾਨੂੰ ਮਨਜ਼ੂਰ ਹੋਵੇ, ਟਾਈਮ ਹੋਵੇ ਤੇ ਮੈਂ ਕਹਿ ਦਾਂ। ਹਰ ਵਰਗ ਦੇ ਲੋਕ ਸਾਰੇ ਜਣੇ, ਹਰ ਵਰਗ ਦੇ ਲੋਕ ਸਾਰੇ ਜਣੇ, ਰੁਲਦੇ ਸੜਕਾਂ ਦੇ ਵਿਚਕਾਰ ਹੋਏ, ਰੁਲਦੇ ਸੜਕਾਂ ਦੇ ਵਿਚਕਾਰ ਹੋਏ। ਹਾਕਮ ਸੁੱਤੇ ਘੋੜੇ ਵੇਚ ਕੇ, ਹਾਕਮ ਸੁੱਤੇ ਘੋੜੇ ਵੇਚ ਕੇ, ਲੈਂਦਾ ਨਾ ਕੋਈ ਸਾਰ ਓਏ। ਸੁੱਤਿਆਂ ਨੂੰ ਜਗਾਉਣਾ ਤੇ ਪੈਣਾ ਹੀ ਓਏ, ਸੁੱਤਿਆਂ ਨੂੰ ਜਗਾਉਣਾ ਤੇ ਪੈਣਾ ਹੀ ਓਏ। ਜ਼ਹਿਰੀਲੇ ਨਾਗ ਨਾ ਡੱਸ ਜਾਣ, ਜ਼ਹਿਰੀਲੇ ਨਾਗ ਨਾ ਡੱਸ ਜਾਣ, ਬੈਠੇ ਕੁੰਡਲੀ ਝਪਟਾ ਮਾਰਿਓ ਓਏ। ਪਾਓ ਪਟਾਰੀ ਰਲ ਮਿਲ ਜੋਗੀਓ, ਆ ਜੋਗੀ ਆਏ ਨੇ ਸਾਰੇ। ਪਾਓ ਪਟਾਰੀ ਰਲ ਮਿਲ ਜੋਗੀਓ, ਬੀਨਾਂ ਦੀ ਕੱਢ ਕੇ ਆਵਾਜ਼ ਓਏ। ਨਾਰੇ ਮਾਰਨੇ ਨੇ ਇਹ ਸਾਡੀਆਂ ਬੀਨਾਂ ਨੇ ਨਾਰਾ, ਬੀਨਾਂ ਦੀ ਕੱਢ ਕੇ ਆਵਾਜ਼ ਓਏ। ਜ਼ਹਿਰਾਂ ਨੂੰ ਕੱਢਣਾ ਤੇ ਪੈਣਾ ਹੀ ਓਏ।
ਜ਼ਿਲ੍ਹਾ ਜਲੰਧਰ ਸੁਨੀਲ ਜੀ ਦੀ।